ਸੋ ਲੈਂਡਿੰਗ ਹੋ ਗਈ ਆ ਆਪਣੀ Italy ਮਿਲਾਨ 'ਚ। ਇਹ ਏਅਰਪੋਰਟ ਹੈਗਾ ਬਰਗਾਮੋ ਏਅਰਪੋਰਟ। ਇਹ ਥੋੜਾ ਦੂਰ ਆ ਮਿਲਾਨ ਸਿਟੀ ਤੋਂ। ਤੁਹਾਨੂੰ ਜਾਣ ਲਈ ਇੱਥੋਂ ਇੱਕ ਘੰਟੇ ਦੀ ਟ੍ਰੇਨ ਚਾਹੀਦੀ ਹੈ। ਤੇ ਆਪਣਾ ਬੈਗ ਆ ਗਿਆ ਬੈਲਟ ਨੰਬਰ ਛੇ ਤੇ।
ਅਤੇ ਏਅਰਪੋਰਟ ਪਹੁੰਚ ਕੇ ਮੈਨੂੰ ਪਤਾ ਲੱਗਾ ਕਿ ਮੇਰੀ ਟਿਕਟ ਦੇ ਵਿੱਚ ਛੋਟਾ ਬੈਗ ਇਨਕਲੂਡ ਨਹੀਂ ਆ। ਫਿਰ ਆਪਾਂ ਦੇਸੀ ਜੁਗਾੜ ਲਾਇਆ ਅਤੇ ਆਪਾਂ ਸਫਲ ਵੀ ਹੋ ਗਏ ਬੈਗ ਲਿਆਉਣ 'ਚ। ਕਈ ਵਾਰ ਆਪਾਂ ਆਪਣੀਆਂ ਖੁਦ ਦੀਆਂ ਪਲੈਨਿੰਗਸ ਲੈ ਕੇ ਆਉਂਦੇ ਹਾਂ ਘੁੰਮਣ ਦੇ ਲਈ, ਪਰ ਔਨ the spot ਕੁਛ ਹੋਰ ਹੀ ਪਲੈਨਸ ਬਣ ਜਾਂਦੇ ਆ। ਅਤੇ ਇੱਦਾਂ ਹੀ ਅਸੀਂ ਇੱਥੇ ਮਿਲਾਨ ਘੁੰਮਣ ਦੇ ਲਈ ਆਏ ਸੀ, ਪਰ ਸਾਰਿਆਂ ਨੇ ਸਾਨੂੰ ਸੁਜੈਸਟ ਕੀਤਾ ਕਿ ਤੁਹਾਨੂੰ ਵਰੋਨਾ ਜਾਣਾ ਚਾਹੀਦਾ ਇੱਕ ਵਾਰ, ਅਤੇ ਆਪਾਂ ਨਿਕਲ ਪਏ ਫਿਰ ਵਰੋਨਾ ਵੱਲ ਨੂੰ। ਅਤੇ ਉੱਥੇ ਪਹੁੰਚ ਕੇ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ ਕੁਛ ਵੀਡੀਓਜ਼ ਅਤੇ ਹਿਸਟੋਰੀਕਲ ਟੋਪਿਕਸ। Italy ਦੇ ਹਾਈਵੇਜ਼ ਦੇ ਉੱਤੇ ਇੱਦਾਂ ਦੇ ਆਟੋ ਗ੍ਰਿਲਸ ਬਣੇ ਹੁੰਦੇ ਆ ਅਕਸਰ। ਤੁਸੀਂ ਆਪਣੇ ਛੋਟੇ ਛੋਟੇ ਸਟੋਪਸ ਲੈ ਸਕਦੇ ਆ, ਬਾਥਰੂਮ ਜਾ ਸਕਦੇ ਆ, ਕੁਛ ਖਾਣ ਨੂੰ ਬਾਏ ਕਰ ਸਕਦੇ ਆ, ਅਤੇ ਬਾਥਰੂਮ ਇੱਥੇ ਬਿਲਕੁਲ ਫ੍ਰੀ ਆ। ਅਤੇ ਆਪਾਂ ਆਪਣੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਹੁਣ ਨਿਕਲਦੇ ਆ ਵਰੋਨਾ ਵੱਲ ਨੂੰ।
ਸੋ ਹੁਣ ਆਪਾਂ Italy ਦੇ ਵਿੱਚ ਪਹੁੰਚ ਗਏ ਆ ਰਾਹੁਲ ਭਾਜੀ ਹੁਣਾਂ ਕੋਲ। ਇਹਨਾਂ ਨੇ ਆਪਾਂ ਨੂੰ ਕਰਨਾ ਦੋ ਦੋ ਦਿਨ ਲਈ ਹੋ ਰਿੰਕੇ, ਕਿੰਨੇ ਦਿਨਾਂ ਲਈ ਆਪਾਂ ਇੱਥੇ?
ਦੋ ਦਿਨ ਦਿਨਾਂ ਲਈ ਸਾਡੇ ਕੋਲ ਹੀ ਹੈ।
ਦੋ ਦਿਨ ਆਪਾਂ ਨੂੰ। ਤੇ ਇਹਨਾਂ ਦਾ ਬਹੁਤ ਸੋਹਣਾ ਪਿੰਡ ਆ ਇੱਥੇ ਬਰਗ ਬਰਗਾਮੋ ਦੇ ਵਿੱਚ ਭਾਜੀ, ਬੈਰਗਾਮੋ ਦੇ ਵਿੱਚ।
ਬੈਰਗਾਮੋ
ਇੱਥੇ ਦੇ ਨਾਮ ਹੀ ਨਹੀਂ ਪ੍ਰੋਨਾਂਸ ਕਰਨ ਆ ਰਹੇ। ਤੇ ਆਪਣੇ ਨਾਲ ਹੈਗੇ ਆ ਇੰਦਰਵੀਰ ਜੀ।
ਆਪਾਂ ਜਾ ਰਹੇ ਹਾਂ ਵਰੋਨਾ, Italy ਦਾ ਸ਼ਹਿਰ ਹੈਗਾ ਵਰੋਨਾ।
ਵਰੋਨਾ
ਬੈਰਗਾਮੋ ਤੋਂ ਆਪਾਂ ਨੂੰ ਕੁਝ ਇੱਕ ਘੰਟੇ ਦੀ ਵਾਟ ਹੈਗੀ ਆ।
ਮਿਲਾਨ ਸੀਗੀ ਜਾਂਦੀ ਤਾਂ।
ਹਾਂਜੀ ਹਾਂਜੀ,
ਅੱਛਾ, ਇਹ ਰਾਹ ਜਿਹੜਾ ਵੈਨਿਸ ਨੂੰ ਜਾਂਦਾ।
ਇਹ ਹੈਗੀ ਆ ਮੋਟਰਵੇ, ਜਿਹਨੂੰ ਆਪਾਂ ਇੰਗਲਿਸ਼ ਮੋਟਰਵੇ ਕਹਿੰਦੇ ਆ।
ਅੱਛਾ,
ਇਹ ਆਪਾਂ ਇਸ ਟਾਈਮ ਹੈਗੇ ਮੇਨ ਮੋਟਰਵੇ ਤੇ। ਥੱਲੇ ਨੂੰ ਜਾਣਾ ਆਪਾਂ, ਆਪਾਂ ਥੱਲੇ ਨੂੰ ਜਾ ਰਹੇ ਹਾਂ ਵੈਨਿਸ ਵੱਲ ਨੂੰ, ਉੱਪਰ ਨੂੰ ਆਪਾਂ ਜਾਣਾ ਮਿਲਾਨ ਵੱਲ ਨੂੰ।
ਓਕੇ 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 ਓਕੇ, ਠੀਕ ਹੈ, ਠੀਕ ਹੈ ਜੀ,
ਦੋ ਡਾਇਰੈਕਸ਼ਨਾਂ ਹੁੰਦੀਆਂ ਇਹਦੀਆਂ, ਜਾਣੀ ਕਿ ਆਪਾਂ ਇਸ ਟਾਈਮ ਮੋਟਰਵੇ ਤੇ, ਇਟਾਲੀਅਨ ਜਿਹਨੂੰ ਆਟੋਸਟਰਾਦਾ ਕਹਿ ਦਿੰਦੇ ਆ।
ਓਕੇ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਹਾਂਜੀ,
ਸੋ ਇਹ ਰਸਤੇ ਵਿੱਚ ਆਪਣਾ ਆਉਣਾ ਵਰੋਨਾ।
ਰਸਤੇ ਵਿੱਚ ਆਪਣੇ ਸਾਰੇ ਸ਼ਹਿਰ ਆਈ ਜਾਣੇ ਆ। ਪਹਿਲਾਂ ਵੈਨਿਸ, ਆਪਣਾ ਵੈਨਿਸ ਵੀ ਆਉਣਾ, ਫਲੋਰੈਂਸ ਵੀ ਇਸ ਰੂਟ ਦੇ ਉੱਤੇ ਆ, ਵੈਨਿਸ ਵੀ ਇਸ ਰੂਟ ਦੇ ਉੱਤੇ ਆ। ਠੀਕ ਹੈ ਜੀ।
ਓਕੇ,
ਪੀਸਾ ਟਾਵਰ ਜਿਹੜਾ ਉਹ ਵੀ ਇਸ ਰੂਟ ਦੇ ਉੱਤੇ ਆ।
ਅੱਛਾ,
ਆਪਣਾ ਸਟਾਪ ਪਹਿਲਾਂ।
ਸੋ ਆਪਾਂ ਐਂਟਰ ਹੋ ਗਏ ਆ ਵਰੋਨਾ ਵਿੱਚ।
ਦੁਨੀਆ ਭਰ ਵਿੱਚ ਇਹ ਸ਼ਹਿਰ Romeo Juliet ਦੀ ਕਹਾਣੀ ਕਰਕੇ ਫੇਮਸ ਆ, ਕਿਉਂਕਿ ਜਿਹੜੀ ਜੂਲੀਅਟ ਸੀ ਉਹ ਵੇਰੋਨਾ ਤੋਂ ਸੀ। ਅੱਜ ਵੀ ਉਹ ਜਗ੍ਹਾ ਉਹਨਾਂ ਨੇ, ਉਹ ਚੁਬਾਰਾ ਉਹਨਾਂ ਨੇ, ਉਹ ਬਾਲਕਨੀ ਜਿੱਥੇ ਅਕਸਰ ਜੂਲੀਅਟ ਰੋਮੀਓ ਨੂੰ ਦੇਖਦੀ ਹੁੰਦੀ ਸੀ, ਅਤੇ ਟਰਾਈ ਕਰਦੇ ਆ ਜੇ ਉਸ ਚੁਬਾਰੇ 'ਤੇ ਤੁਹਾਨੂੰ ਲਿਜਾਇਆ ਜਾ ਸਕੇ, ਜੇ ਉਹ ਓਪਨ ਹੋਇਆ ਤਾਂ।
ਆਪਾਂ ਮੇਨ ਵਰੋਨਾ ਦੀ ਸੈਂਟਰ ਦੇ ਵਿੱਚ ਆ ਗਏ ਆ, ਜਿੱਥੇ ਹੁਣ ਆਪਾਂ ਦੇਖਣਾ ਹੈਗਾ ਸਾਹਮਣੇ ਅਰੇਨਾ ਦੀ ਵਰੋਨਾ ਆ ਜੀ, ਇੱਕ ਸਟਾਡੀਓ, ਹਾਂਜੀ, ਸਟੇਡੀਅਮ ਹੈਗਾ ਆ, ਜਿੱਥੇ ਕਿਸੇ ਟਾਈਮ ਇੱਥੇ ਕੁਝ ਕੁ ਲੋਕ ਲੜਦੇ ਸੀ, ਯੁੱਧ ਯੁੱਧ ਕਰਦੇ ਸੀ ਜਾਂ ਕਿੱਦਾਂ, ਜ਼ਿਆਦਾ ਮੈਨੂੰ ਪਤਾ ਨਹੀਂ ਹੈਗਾ।
ਅੱਛਾ, ਅਰੇਨਾ ਦੀ ਵਰੋਨਾ। ਓਕੇ। ਅੱਛਾ
ਪਰ ਗਲੈਡੀਏਟਰ ਜਿਹੜੇ ਹੁੰਦੇ ਸੀ, ਉਹਨਾਂ ਦੀ ਲੜਾਈ ਹੁੰਦੀ ਹੁੰਦੀ ਸੀਗੀ।
ਅੱਛਾ, ਗੁਲਾਮ ਵਗੈਰਾ ਜਿਹੜੇ ਹੁੰਦੇ ਸੀਗੇ ਤੇ ਹਾਂ, ਕਿਉਂਕਿ ਉਦੋਂ ਉਸ ਟਾਈਮ ਤੇ ਮਨ ਪਰਚਾਵੇ ਦਾ ਇੱਕ ਰੀਜ਼ਨ ਹੁੰਦਾ ਸੀਗਾ ਇਹ ਕਿ ਇਹਨਾਂ ਨੂੰ ਲੜਦਿਆਂ ਨੂੰ ਦੇਖਣਾ, ਮਾਰ ਕਟਾਈ ਦੇਖਦੇ ਹੁੰਦੇ ਸੀ ਇਹਨਾਂ ਦੀ।
ਹਾਂਜੀ, ਜਿਹੜੇ ਗੁਲਾਮ ਖਰੀਦਦੇ ਹੁੰਦੇ ਸੀਗੇ। ਬਿਲਕੁਲ।
ਇੱਦਾਂ ਹੀ ਹੈ ਭਾਜੀ?
ਇਸ ਟਾਈਮ ਇਹਦੀ ਇਸ ਟਾਈਮ ਇਹਦੀ ਐਂਟਰੈਂਸ ਮੇਰੇ ਖਿਆਲ ਨਾਲ ਬੰਦ ਆ, ਉੱਦਾਂ ਆਪਾਂ
ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਓਕੇ।
ਐਂਟਰੈਂਸ ਕਰ ਸਕਦੇ ਆ, ਅੰਦਰ ਜਾ ਕੇ ਦੇਖ ਸਕਦੇ ਸਟੇਡੀਅਮ ਜਿਹੜਾ ਬਣਿਆ ਹੋਇਆ ਵਿੱਚ ਆਪਾਂ।
ਅੱਛਾ,
ਪਰ ਜਿਹੜਾ ਵਿਊ ਇਹਦਾ ਬਾਹਰੋਂ ਦੇਖਣ ਦਾ ਵਾ ਉਹ ਡਿਫਰੈਂਟ, ਅੰਦਰ ਜਾ ਕੇ ਥੋੜਾ ਇਦਾਂ ਕਿ ਸਿਰਫ ਸਟੇਡੀਅਮ ਟਾਈਪ ਆ, ਉਹਨੂੰ ਆਪਾਂ ਦੇਖ ਨਹੀਂ ਸਕਦੇ, ਵਧੀਆ ਨਹੀਂ ਲੱਗਦਾ, ਬਾਹਰੋਂ ਦੇਖਣ ਨੂੰ ਬਹੁਤ ਵਧੀਆ ਹੈ।
ਹਾਂ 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 ਹਾਂ।
ਅਤੇ ਅਰੀਨਾ ਦੇ ਵਰੋਨਾ ਦੇ ਬਿਲਕੁਲ ਹੀ ਜਿਹੜੀ ਸਾਹਮਣੇ ਵਾਲੀ ਗਲੀ ਆ, ਇਹ ਜੂਲੀਅਟ ਦੇ ਘਰ ਨੂੰ ਜਾਂਦੀ ਆ। ਆਹ ਛੋਟਾ ਜਿਹਾ ਮੈਪ ਬਣਾਇਆ ਹੋਇਆ ਇਹਨਾਂ ਨੇ ਇਸ ਸ਼ਹਿਰ ਦਾ। ਅਤੇ ਖਾਸ ਕਰ ਮੈਨੂੰ ਇਹ ਚੀਜ਼ ਨੇ ਬੜਾ ਇੰਪਰੈਸ ਕੀਤਾ ਕਿ ਇੰਨਾ ਕਰਾਊਡ ਹੋਣ ਦੇ ਬਾਵਜੂਦ ਵੀ ਸਫਾਈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ, ਅਤੇ ਆਲੇ ਦੁਆਲੇ ਜਿੰਨੀਆਂ ਵੀ ਸ਼ੋਪਿੰਗ ਦੀਆਂ ਦੁਕਾਨਾਂ ਜਾਂ ਖਾਣ ਪੀਣ ਦੀਆਂ ਦੁਕਾਨਾਂ, ਉਹਨਾਂ ਨਾਲ ਇਹ ਸਾਰੀ ਗਲੀ ਭਰੀ ਹੋਈ ਆ ਅਤੇ ਬਹੁਤ ਸੋਹਣਾ ਐਟਮੋਸਫੇਅਰ ਆ। ਅਤੇ ਇਹਨਾਂ ਸਟੋਰਸ ਦੇ ਉੱਤੇ ਹੀ ਜਿਹੜੀਆਂ ਬਾਲਕਨੀਜ਼ ਆ, ਜਾਂ ਤਾਂ ਹੋਟਲਸ ਆ, ਏਅਰ ਬੀ ਐਨ ਬੀ ਆ, ਜਾਂ ਕਈ ਲੋਕਾਂ ਦੇ ਘਰ ਵੀ ਆ ਇਹਨਾਂ ਦੇ ਵਿੱਚ।
ਔਰ ਇਹ ਬਾਹਲੇ ਵੱਡੇ ਵੀ ਨਹੀਂ ਹੋਣੇ ਹਨਾ?
ਨਹੀਂ, ਇੱਕ ਕਮਰੇ ਵਾਲਾ ਮੈਂ ਦੱਸਦਾ ਤੁਹਾਨੂੰ, ਇੱਕ ਕਮਰੇ ਵਾਲਾ ਸਿਰਫ ਬਣਾਇਆ।
ਇੱਕ ਕਮਰੇ ਵਾਲਾ। ਅੱਛਾ, ਓਕੇ ਓਕੇ। ਵਨ ਬੀ ਐਚ ਕੇ ਜਿਹੜਾ ਆ ਉਹ ਢਾਈ ਤਿੰਨ ਲੱਖ ਐਰੋ ਦਾ। ਵਾਹ ਜੀ।
ਆਪਾਂ ਹੈਗੇ ਵੈਂਕੀ ਆਈਸਕ੍ਰੀਮ ਪਾਰਲਰ ਹੈਗਾ ਇਹ, ਇਟਾਲੀਅਨ ਜਿਹਨੂੰ ਜਲਾਤਰੀਆ ਵੀ ਕਹਿੰਦੇ ਆ, ਪੂਰੀ ਇਟਾਲੀਆ ਦੇ ਵਿੱਚ ਜਿਹੜਾ ਫੇਮਸ ਆ
ਓਕੇ, ਲਓ ਜੀ, ਗ੍ਰਾਸੀਅਸ। ਦੂਜੀ ਕਿਹੜੀ ਆ ਇਹ?
Tiramisu, Italian flavour tiramisu, traditional dessert ਇੱਥੇ ਦਾ ਜਿਹੜਾ ਟਿਰਾਮਿਸੂ ਆ, ਆਈਸਕ੍ਰੀਮ ਚ ਕਨਵਰਟ ਕੀਤਾ ਹੋਇਆ ਉਹਦਾ ਫਲੇਵਰ ਦੇ ਕੇ।
ਤੇਰਾਮਿਸੂ। ਓਕੇ, ਵਾਹ ਜੀ, ਚੀਅਰਸ।
ਚੀਅਰਸ।
ਕਿੱਦਾਂ?
ਬਹੁਤ ਜ਼ਬਰਦਸਤ,
ਜ਼ਬਰਦਸਤ।
ਪਰ ਮੈਂ ਇਹਦੇ ਨਾਲ ਦੀ ਸੇਮ ਜਲੰਧਰ 'ਚ ਵੀ ਖਾਧੀ ਹੈ।
ਚਲੋ ਜੀ, ਰੱਦੀ ਕਰਤਾ ਉਹਨੇ।
ਆ ਫੜੀ, ਆ ਫੜੀ।
ਇੱਥੋਂ ਜਲੰਧਰ ਚ ਕਿੱਥੋਂ ਕਲਾ ਨੂੰ?
ਜਲੰਧਰ 'ਚ ਮੈਂ ਤੁਹਾਨੂੰ ਖਵਾਉਂਗਾ ਇਹ ਅਰਬਨ ਸਟੇਟ ਫੇਸ ਟੂ ਦੇ ਵਿੱਚ ਇੱਕ ਨਵਾਂ ਹੀ ਖੁੱਲਿਆ ਹੈ।
ਚਲੋ ਜੀ, ਜੂਲੀਅਟ ਦਾ ਘਰ ਉਧਰਲੀ ਸਾਈਡ ਆ ਤੇ ਆ ਮੇਨ ਸਕੁਅਰ ਬਣਦਾ ਆ ਇੱਥੇ। ਸੋ ਇੱਥੇ ਮਾਰਕੀਟਾਂ ਲੱਗੀਆਂ ਹੋਈਆਂ ਆ ਖਾਣ ਪੀਣ ਦੀਆਂ ਤੇ ਰੈਸਟੋਰੈਂਟਸ ਵਗੈਰਾ ਬਣੇ ਹੋਏ ਆ। ਕਾਸਾ ਦੀ ਜੂਲੀਅਤਾ।
No, three thousand euro. Read, you can read, read. Don't touch, don't write.
ਇੱਥੇ ਜੇ ਲਿਖਦੇ ਫੜ ਹੋ ਗਿਆ ਤੇ ਕਹਿੰਦੇ ਤੇ ਤਿੰਨ ਹਜ਼ਾਰ ਯੂਰੋ ਦਾ ਫਾਈਨ ਆ।
Thank you. Hello.
Thank you.
Buongiorno.
Enjoy.
Grazie.
Thank you.
ਇਹ ਹੈਗਾ ਇੱਥੇ ਜਿਹੜਾ ਕੋਰੀਡੋਰ ਹੁੰਦਾ ਇਹਦਾ, ਜਿਹੜਾ ਇੱਥੇ ਦਾ ਕੋਰੀਡੋਰ ਹੁੰਦਾ ਜਿੱਦਾਂ ਹਨਾ, ਬਰਾਂਡਾ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ।
ਅੱਛਾ, ਬਰਾਂਡਾ ਹੋ ਗਿਆ।
ਜੂਲੀਅਟ ਉੱਥੇ ਖੜੀ ਹੋ ਕੇ ਹਨਾ, ਰੋਮੀਓ ਨੂੰ ਥੱਲੇ ਖੜੇ ਹੋ ਕੇ ਸਲਾਮ ਨਮਸਤੇ ਕਰ ਦਿੰਦੀ ਸੀਗੀ ਆਪਣੀ।
ਅੱਛਾ ਅੱਛਾ
ਤੇ ਉਹਨਾਂ ਨੇ ਸਟੈਚੂ ਬਣਾਇਆ ਹੋਇਆ ਜੂਲੀਅਟ ਦਾ, ਸਾਹਮਣੇ ਬਣਿਆ ਹੋਇਆ।
ਅੱਛਾ।
ਸੋ ਜਿੱਦਾਂ ਬਾਕੀ ਹਿਸਟੋਰੀਕਲ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਟਰਡੀਸ਼ਨ ਬਣਾ ਲੈਂਦੇ ਆ, ਉੱਦਾਂ ਹੀ ਇੱਥੇ ਵੀ ਇਸ ਕੋਰੀਡੋਰ ਦੇ ਵਿੱਚ ਜੂਲੀਅਟ ਦੀ ਮੂਰਤੀ ਲਾਈ ਹੋਈ ਆ ਅਤੇ ਲੋਕ ਉਹਦੇ ਉੱਤੇ ਹੱਥ ਰੱਖ ਕੇ ਅਤੇ ਕਿਸ ਕਰਦੇ ਆ ਜਾਂ ਫਿਰ ਇੱਦਾਂ ਫੋਟੋ ਵਗੈਰਾ ਕਰਾਉਂਦੇ ਆ ਅਤੇ ਹੋਰ ਜਿੰਦੇ ਜੁੰਦੇ ਟੰਗਦੇ ਆ ਅਤੇ ਲੋਕ ਆਪਣਾ ਨਾਮ ਵਗੈਰਾ ਵੀ ਲਿਖਦੇ ਆ ਕੰਧਾਂ ਕੁੰਧਾਂ 'ਤੇ। ਵੈਸੇ ਹੁਣ ਤਾਂ ਇਹਨਾਂ ਨੇ ਫਾਈਨ ਲਾ ਦਿੱਤਾ, ਪਰ ਪਹਿਲਾਂ ਤੁਸੀਂ ਦੇਖੋਗੇ ਤਾਂ ਸਾਰੀਆਂ ਕੰਧਾਂ ਲੋਕਾਂ ਦੇ ਨਾਮਾਂ ਦੇ ਨਾਲ ਭਰੀਆਂ ਹੋਈਆਂ ਆ।
ਸੋ ਇਹ ਸੀਗਾ ਜੂਲੀਅਟ ਦਾ ਘਰ, ਪਰ ਜਿੱਦਾਂ ਹੁਣ ਵੀਰੇ ਨੇ ਦੱਸਿਆ, ਕਹਿੰਦੇ ਕਿ ਕੋਈ ਐਗਜ਼ਿਸਟੈਂਸ ਦਾ ਕਿਸੇ ਨੂੰ ਪਤਾ ਨਹੀਂ ਆ ਕਿ ਅਸਲ ਵਿੱਚ ਹੈਗਾ ਆ ਕਿ ਨਹੀਂ। ਸੋ ਜਦੋਂ ਉਹਨਾਂ ਨੂੰ ਲੋਕਾਂ ਨੂੰ, ਇੱਥੇ ਦੇ ਲੋਕਲਸ ਨੂੰ ਪਤਾ ਲੱਗਾ ਕਿ ਇਹਨਾਂ ਦੀ ਲਵ ਸਟੋਰੀ ਜਿਹੜੀ ਆ ਉਹ ਕਾਫੀ ਫੇਮਸ ਹੋ ਗਈ ਜਾਂ ਅੱਗੇ ਜਾ ਕੇ ਬੜੀ ਪਪੂਲਰ ਹੋ ਜਾਣੀ ਤੇ ਅਟਰੈਕਸ਼ਨ ਦਾ ਕਾਰਨ ਬਣ ਜਾਣਾ, ਉਹਨਾਂ ਨੇ ਇਹ ਐਕਸਪਲੇਨ ਕਰ ਦਿੱਤਾ ਲੋਕਾਂ ਨੂੰ ਕਿ ਇਹ ਜੂਲੀਅਟ ਦਾ ਘਰ ਸੀਗਾ। ਸੋ ਇਸ ਟਾਈਮ ਵਰੋਨਾ ਦੇ ਵਿੱਚ ਮੇਨ ਲੋਕੀ ਇਸ ਘਰ ਨੂੰ ਦੇਖਣ ਆਉਂਦੇ ਆ, ਮਤਲਬ ਵਰਾਂਡਾ ਜਿਹਾ ਜਿਹੜਾ ਆ ਇਹਨੂੰ ਦੇਖਣ ਆਉਂਦੇ ਆ ਤੇ ਇੱਥੇ ਫੋਟੋ ਕਰਾ ਕੇ ਜਾਂਦੇ।
ਪਹਿਲਾ ਪੀਜ਼ਾ ਆਪਣਾ ਡਿਆਵੋਲਾ ਇਹਦਾ ਨਾਮ ਆ, ਠੀਕ ਆ ਜੀ।
ਓਕੇ
ਨੈਕਸਟ ਆਪਣਾ ਪੀਜ਼ਾ ਹੈਗਾ ਵਾ ਕਾਪਰੀਚੋਜ਼ਾ। ਥਰਡ ਆਪਣਾ ਪੀਜ਼ਾ ਹੈਗਾ ਆ ਮਾਰੀਨਾਰਾ। ਇਟਾਲੀਅਨ ਬੇਸਿਕ ਪੀਸੇ ਜਿਹੜੇ ਹੈਗੇ ਆ, ਫੂਡ ਹੈਗਾ ਵਾ, ਉਹ ਆਪਣਾ ਇਹ ਹੈ ਟ੍ਰੈਡੀਸ਼ਨਲ ਜਿਹੜਾ ਬਿਲਕੁਲ ਹੈਗਾ।
ਓਕੇ।
ਮਾਰਗਰੀਤਾ ਪੀਜ਼ਾ ਆਪਣਾ ਜਿਹੜਾ ਸੀਗਾ ਨੇਪਲਸ ਦੇ ਵਿੱਚ ਉਹਦੀ ਸਟਾਰਟਿੰਗ ਹੋਈ ਸੀਗੀ।
ਅੱਛਾ ਜੀ।
ਉੱਥੇ ਦੇ ਇੱਕ ਮਹਾਰਾਜਾ ਸੀਗਾ, ਉਹਦੀ ਇੱਕ ਕੁੜੀ ਸੀਗੀ, ਉਹਦਾ ਨਾਮ ਮਾਰਗਰੀਤਾ ਹੁੰਦਾ ਸੀਗਾ।
ਓਕੇ ਓਕੇ
ਉਹਨਾਂ ਜਿਹੜੇ ਸ਼ੈਫ ਹੁੰਦੇ ਸੀਗੇ ਉਹ ਅਮਰੀਕਨ ਹੁੰਦੇ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਇੱਕ ਨਾ ਇੱਦਾਂ ਦਾ ਫੂਡ ਚਾਹੀਦਾ ਵਾ ਜਿਹੜਾ ਕਿ ਇਟਾਲੀਅਨ ਦੇ ਵਿੱਚ ਹੋਵੇ, ਜਿੱਦਾਂ ਉਹਨਾਂ ਦੀ ਪੋਮੋਦੋਰੋ, ਜਿਹਨੂੰ ਟਮਾਟਰ ਨੂੰ ਆਪਾਂ ਪੋਮੋਦੋਰੋ ਕਹਿੰਦੇ ਇਟਾਲੀਅਨ ਵਿੱਚ, ਉਹ ਹੋਵੇ, ਬੇਜ਼ਿਲ ਲੀਵ ਹੋਣ, ਚੀਜ਼ ਉਹਨਾਂ ਜਿਹੜੀ ਉਹ ਵਿੱਚ ਉਹ ਹੋਵੇ।
ਓਕੇ। ਓਕੇ,
ਉਹਨਾਂ ਨੇ ਫਿਰ ਸਾਰਾ ਕੁਝ ਕ੍ਰੀਏਟ ਕਰਕੇ ਪੀਜ਼ਾ ਰੈਡੀ ਕੀਤਾ ਸੀਗਾ। ਉਹਦਾ ਨਾਮ ਆਪਣੀ ਕੁੜੀ ਤੋਂ ਰੱਖਿਆ ਸੀਗਾ ਮਾਰਗਰੀਤਾ ਕਰਕੇ, ਕੁੜੀ ਦਾ ਨਾਮ, ਰਾਣੀ ਦਾ ਨਾਮ ਮਾਰਗਰੀਤਾ ਸੀਗਾ।
ਤੇ ਅੱਜ ਉਹ ਪੂਰੀ ਦੁਨੀਆ 'ਚ ਮਸ਼ਹੂਰ ਆ।
ਉਹ ਅੱਜ ਪੂਰੀ ਦੁਨੀਆ 'ਚ ਮਸ਼ਹੂਰ ਹੈਗਾ।
ਆਹ ਦੇਖ ਲਓ, ਕੋਈ ਇਹਦਾ ਟਾਇਰ ਹੀ ਕੱਢ ਕੇ ਲੈ ਗਿਆ। ਉਹਨੂੰ ਉੱਥੇ ਲੋਕ ਲੱਗਾ ਹੋਣਾ ਤੇ ਕਹਿੰਦਾ ਹੋਣਾ ਚਲੋ ਜੋ ਆਉਂਦਾ ਉਹੀ ਸਹੀ।
ਪਰ ਪਤਾ ਨਾ ਗੱਲਾਂ ਗੱਲਾਂ।
ਗੱਲਾਂ ਕਰਦੇ ਕਰਦੇ ਆ ਗਏ ਭਾਜੀ, ਇੱਥੇ ਵਧੀਆ ਸਾਨੂੰ ਲੱਗਣਾ।
ਹਾਂਜੀ।
ਆਹ ਚੀਜ਼ ਬਹੁਤ ਸੋਹਣੀ ਆ। ਨਹੀਂ, ਪ੍ਰਦੂਸ਼ਣ ਘੱਟ ਫੈਲਾਉਣ ਲਈ ਤੇ ਉਹ ਕੀਤਾ ਹੋਇਆ ਕਿ ਯਾਨੀ ਕਿ ਜ਼ਿਆਦਾ ਤੇਲ ਕਹਿੰਦੇ ਉਹਨੂੰ, ਜ਼ੋਨਾ ਟ੍ਰੈਫਿਕ ਲਿਮਿਟਾਤਾ, ਵੀ ਲਿਮਟਿਡ ਟ੍ਰੈਫਿਕ ਰੱਖਣੀ ਆ, ਜਿਹੜੇ ਸਿਰਫ ਇੱਥੇ ਬੰਦੇ ਰਹਿੰਦੇ ਆ ਉਹੀ ਆ ਸਕਦੇ ਆ, ਤੇ ਉਸ ਤੋਂ ਬਿਨਾਂ ਕੋਈ ਹੋਰ ਨਹੀਂ ਆ ਸਕਦਾ।
ਹਾਂਜੀ। ਅੱਛਾ, ਓਕੇ। ਆਹ ਸਾਰੀਆਂ ਲੋਕਲਾਂ ਦੀਆਂ ਹੀ ਆ ਗੱਡੀਆਂ?
ਹਾਂਜੀ, ਇਹ ਜਿਹੜੇ ਲੋਕ ਇੱਥੇ ਰਹਿੰਦੇ ਹੋਏ ਆ ਉਹਨਾਂ ਦੀ।
ਓਕੇ, ਚਲੋ ਸਹੀ।
ਹਾਂਜੀ।
ਨਾ ਯਕੀਨ ਕਰਨ ਯੋਗ ਖੂਬਸੂਰਤੀ ਹੈ ਇਸ ਸ਼ਹਿਰ ਦੀ, ਇਹਨਾਂ ਬਿਲਡਿੰਗਸ ਦੀ। ਅਤੇ ਮੇਰਾ ਦਿਲ ਕਰ ਰਿਹਾ ਕਿ ਮੈਂ ਹੋਰ ਫੁਟੇਜ ਪਾ ਦੇਵਾਂ, ਪਰ ਮੈਨੂੰ ਪਤਾ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਅਤੇ ਅੱਗੇ ਵੱਧਦੇ ਆ ਆਪਾਂ ਕਾਸਲ ਵੱਲ। ਸੋ ਆਹ ਜਿਹੜੀਆਂ ਬਲੂ ਲਾਈਨਸ ਆ, ਇਹਦੇ ਵਿੱਚ ਆਮ ਲੋਕ ਜਾਂ ਜਿਹੜੇ ਟੂਰਿਸਟ ਵਗੈਰਾ ਉਹ ਲਾ ਸਕਦੇ ਆ, ਅਤੇ ਜਿਹੜੀਆਂ ਯੈਲੋ ਲਾਈਨ ਵਾਲੀਆਂ ਪੱਟੀਆਂ, ਇਹ ਸਿਰਫ ਰੈਜ਼ੀਡੈਂਟਸ ਜਿਹੜੇ ਇੱਥੇ ਦੇ ਆ ਉਹ ਹੀ ਪਾਰਕ ਕਰ ਸਕਦੇ ਆਪਣੀਆਂ ਗੱਡੀਆਂ। ਸੋ ਇਹ ਪੁਲ ਜਿਹੜਾ ਤੁਸੀਂ ਦੇਖ ਰਹੇ ਆ, ਇਹ ਸ਼ਹਿਰ ਦੇ ਨਾਲ ਕਾਸਲ ਨੂੰ ਕਨੈਕਟ ਕਰਦਾ ਆ ਅਤੇ ਇਹ ਸੈਕਿੰਡ ਵਰਲਡ ਵਾਰ ਦੇ ਵਿੱਚ ਢਾਹ ਦਿੱਤਾ ਗਿਆ ਸੀਗਾ, ਅਤੇ ਹੁਣ ਇਹ ਅੱਧਾ ਇੱਟਾਂ ਦਾ ਆ ਅਤੇ ਅੱਧਾ ਪੱਥਰਾਂ ਦਾ ਆ। ਪਹਿਲਾਂ ਸਾਰਾ ਇਹ ਪੂਰਾ ਪੱਥਰਾਂ ਦਾ ਹੀ ਸੀਗਾ। ਸ਼ੁਰੂ ਤੋਂ ਮੇਰਾ ਇੰਨਾ ਇਟਲੀ ਵੱਲ ਕਦੀ ਰੁਝਾਵ ਨਹੀਂ ਸੀ ਕਿ ਮੈਂ ਇਟਲੀ ਦੇਖਾਂ, ਪਰ ਇਟਲੀ ਆਉਣ ਤੋਂ ਬਾਅਦ ਮੈਨੂੰ ਇਹ ਰਿਅਲਾਈਜ਼ ਹੋਇਆ ਕਿ ਕਿਉਂ ਪੂਰੀ ਦੁਨੀਆ ਭਰ ਵਿੱਚ ਇਟਲੀ ਦਾ ਇੰਨਾ ਨਾਮ ਆ, ਇੰਨਾ ਟੂਰਿਸਟ ਆਉਂਦਾ ਇੱਥੇ, ਕਿਉਂਕਿ ਇਹਨਾਂ ਨੇ ਆਪਣੀਆਂ ਪੁਰਾਣੀਆਂ ਇਮਾਰਤਾਂ ਨੂੰ, ਹੈਰੀਟੇਜ ਨੂੰ ਕਿੱਦਾਂ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਇਟਲੀ ਦੇ ਕਿਸੇ ਵੀ ਸ਼ਹਿਰ ਚੱਲ ਜਾਓ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਹਰੇਕ ਸ਼ਹਿਰ ਦੀ ਇੱਕ ਵੱਖਰੀ ਹਿਸਟਰੀ ਆ ਔਰ ਉਹਨਾਂ ਨੇ ਉਨੇ ਹੀ ਵਧੀਆ ਤਰੀਕੇ ਨਾਲ ਉਹਨੂੰ ਸੰਭਾਲਿਆ ਹੋਇਆ। ਅਤੇ ਕਾਸਲ ਦੇ ਉੱਤੋਂ ਪੂਰੇ ਦਾ ਪੂਰਾ ਸ਼ਹਿਰ ਦਿਸਦਾ ਆ, ਖਾਸ ਕਰਕੇ ਸ਼ਾਮ ਨੂੰ ਅਤੇ ਸਵੇਰ ਨੂੰ ਵੱਖਰਾ ਹੀ ਨਜ਼ਾਰਾ ਹੁੰਦਾ ਆ। ਤੁਸੀਂ ਆਪਣੀ ਚਾਹ, ਕੌਫੀ ਜਾਂ ਕੁਛ ਵੀ ਖਾਣ ਪੀਣ ਦਾ ਸਮਾਨ ਲਿਆ ਸਕਦੇ, ਇੱਥੇ ਬੈਠ ਸਕਦੇ ਆ ਔਰ ਇਹ ਬਿਲਕੁਲ ਫ੍ਰੀ ਆ।
ਬੈਰਗਾਮੋ ਤੋਂ ਡੇਢ ਘੰਟੇ ਦੀ ਡਰਾਈਵ 'ਤੇ ਇੱਕ ਛੋਟਾ ਜਿਹਾ ਟਾਊਨ ਸਿਰਮਿਓਨੇ ਤੇ ਇਸ ਸ਼ਹਿਰ ਦੀ ਮੇਨ ਅਟਰੈਕਸ਼ਨਸ ਵਿੱਚੋਂ ਇੱਕ ਲੇਕ ਗਾਰਦਾ, ਜਿਹੜੀ ਕਿ ਆਪਣੇ ਕ੍ਰਿਸਟਲ ਕਲੀਅਰ ਵਾਟਰਸ ਤੇ ਖੂਬਸੂਰਤ ਨਜ਼ਾਰਿਆਂ ਦੇ ਲਈ ਫੇਮਸ ਆ। ਤੇ ਨਾਲ ਨਾਲ ਪਾਰਕਿੰਗ ਪ੍ਰੋਬਲਮ ਵੀ ਬਹੁਤ ਜ਼ਿਆਦਾ ਇੱਥੇ। ਜੇ ਤੁਸੀਂ ਜਲਦੀ ਆਉਂਗੇ ਤਾਂ ਤੁਹਾਨੂੰ ਵਧੀਆ ਜਗ੍ਹਾ ਪਾਰਕਿੰਗ ਮਿਲ ਜਾਊਗੀ, ਨਹੀਂ ਤਾਂ ਦੂਰ ਪਾਰਕ ਕਰਕੇ ਤੁਹਾਨੂੰ ਕਾਫੀ ਚੱਲਣਾ ਪਊਗਾ। ਸੋ ਗਾਰਦਾ ਦਾ ਹਿਸਟੋਰੀਕਲ ਸੈਂਟਰ ਆ ਇਹ ਖੂਬਸੂਰਤ ਸਕੈਲੀਗੈਰੋ ਕੈਸਲ, ਤੇ ਇਹ ਇਟਲੀ ਦੇ one of the best preserved castles ਵਿੱਚੋਂ ਇੱਕ ਆ। ਤੇ ਛੋਟੇ ਜਿਹੇ ਪੁਲ ਦੇ ਨਾਲ ਇੱਥੋਂ ਖੂਬਸੂਰਤ ਜਿਹੀ ਐਂਟਰੀ ਬਣਾਈ ਹੋਈ ਆ ਤੇ ਬਾਕੀ ਪੂਰਾ ਪਾਣੀ ਦੇ ਨਾਲ ਘਿਰਿਆ ਹੋਇਆ ਆ। ਟੂਰਿਸਟਾਂ ਦੇ ਨਾਲ ਨੱਕੋ ਨੱਕ ਭਰਿਆ ਹੋਣ ਦੇ ਬਾਵਜੂਦ ਵੀ ਇੰਨਾ ਮੇਨਟੇਨ ਕੀਤਾ ਹੋਇਆ ਆ। ਖਾਸ ਕਰਕੇ ਸਫਾਈ ਦਾ ਬਹੁਤ ਖਿਆਲ ਰੱਖਿਆ ਹੋਇਆ ਇਹਨਾਂ ਨੇ ਤੇ ਹਰੇਕ ਚੀਜ਼ ਪੂਰੀ ਸ਼ਿੱਦਤ ਦੇ ਨਾਲ ਮੇਨਟੇਨ ਕੀਤੀ ਹੋਈ ਆ। ਇੱਕ ਸਾਈਡ ਤੋਂ ਕੈਸਲ ਤੇ ਦੂਸਰੀ ਸਾਈਡ ਇਹ ਖੂਬਸੂਰਤ ਆਰਕੀਓਲੋਜੀਕਲ ਸਾਈਟ, ਜਿਹੜੀ ਕਿ ਪਹਿਲੀ ਸ਼ਤਾਬਦੀ ਵਿੱਚ ਰੋਮਨਸ ਦੁਆਰਾ ਬਣਾਈ ਗਈ ਸੀ। ਚਾਰੇ ਪਾਸੇ ਪਾਣੀ ਦੇ ਨਾਲ ਘਿਰਿਆ ਹੋਇਆ, ਖਾਸ ਕਰਕੇ ਇੰਨੇ ਸਾਫ਼ ਪਾਣੀ ਦੇ ਨਾਲ ਘਿਰਿਆ ਹੋਇਆ ਦੇਖ ਕੇ ਕਿੱਥੋਂ ਰਹਿ ਹੁੰਦਾ। ਫਿਰ ਆਪਾਂ ਵੀ ਆਪਣਾ ਕੋਈ ਸਪੌਟ ਜਿਹਾ ਚੁਣ ਕੇ ਤੇ ਬਸ ਚੁੱਭੀ ਲਾ ਲਈ। ਫਿਰ ਆਪਾਂ ਥੋੜ੍ਹਾ ਸਨਸੈਟ ਇੰਜੋਏ ਕੀਤਾ ਤੇ ਪਤਾ ਨਹੀਂ ਲੱਗਾ ਇਹ ਦੋ ਦਿਨ ਇਟਲੀ ਵਿੱਚ ਕਿੱਦਾਂ ਬੀਤ ਗਏ।